ਹਾਂਜੀ, ਇਸ ਕੈਸ਼ ਦੇ ਵਿੱਚ ਇੱਕ ਭੂਤ ਇੱਕ ਲਾਲੇ ਦਾ ਝਗੜਾ ਪੇਸ਼ ਕਰਨਾ, ਉਹ ਦੇਖਣਾ ਵੀ ਕਿਵੇਂ ਜਾ ਕੇ ਨਿਬੜੂਗਾ। ਤੇ ਤੁਸੀਂ ਲੋਕਾਂ ਨੇ, ਸਾਰੇ ਵੀਰਾਂ ਨੇ, ਸਾਰੇ ਮਾਤਾ ਭੈਣਾਂ ਨੇ ਵਿਚਾਰ ਨਾਲ ਸੁਣ ਸਰਵਣ ਕਰਨਾ। ਇੱਕ ਸੇਠ ਦਾ ਬੜਾ ਵਧੀਆ ਗੁਜ਼ਾਰਾ, ਬੜੀ ਸੋਹਣੀ ਕਬੀਲਦਾਰੀ, ਮੁੰਡੇ ਕੁੜੀਆਂ ਸਭ ਵਿਆਹੇ ਵਰੇ, ਦੁਕਾਨ ਵੀ ਖੱਬੀ ਖਾਨ ਚੱਲੇ। ਉਹ ਲਾਲੇ ਦੇ ਇੱਕ ਦਿਨ ਵਿਚਾਰ ਹੋਈ ਵੀ ਗੰਗਾ ਜੀ ਇਸ਼ਨਾਨ ਕਰਕੇ ਆਈਏ। ਗੰਗਾ ਜੀ ਦੇ ਇਸ਼ਨਾਨ ਵਾਸਤੇ ਘਰਦਿਆਂ ਨੂੰ ਕਿਹਾ ਸਾਰਿਆਂ ਨੂੰ ਵੀ ਬੇਟਾ, ਮੈਂ ਸਾਰੀ ਕਬੀਲਦਾਰੀ ਨਜਿੱਠ ਤੀ। ਕਹਿੰਦੇ ਠੀਕ ਹੈ ਬਾਈ, ਪਰ ਹੁਣ ਮੇਰੀ ਸਲਾਹ ਇਹ ਹੈ ਵੀ ਮੈਂ ਜੇ ਗੰਗਾ ਜੀ ਦੇ ਵਿੱਚ ਇਸ਼ਨਾਨ ਕਰਿਆ ਵਾਂ। ਕਹਿੰਦੇ ਕਰਿਆ ਉਹ। ਲਾਲੇ ਨੇ ਸਾਰੀਆਂ ਬਹੀਆਂ ਦਾ ਲੇਖਾ ਚੋਖਾ ਜੋ ਸੀ ਮੁੰਡਿਆਂ ਦੇ ਹੱਥ 'ਚ ਦੇ ਦਿੱਤਾ। ਆ ਲਓ ਬੇਟਾ, ਸਮਝਣਾ ਚੱਲਣਾ, ਮੈਨੂੰ ਖਬਰ ਮਹੀਨਾ ਲੱਗ ਜੇ, ਖਬਰ ਦੋ ਲੱਗ ਜਾਣ। ਉਦੋਂ ਆ ਬੱਸਾਂ ਗੱਡੀਆਂ ਹੁੰਦੀਆਂ ਹੁੰਦੀਆਂ, ਉਦੋਂ ਤੁਰ ਕੇ ਜਾਂਦੇ ਹੁੰਦੇ ਲੋਕ ਪੜਾਈ ਪੜਾਈ। ਉਹ ਲਾਲਾ ਚੱਲ ਪਿਆ ਲੈ ਕੇ ਆਪਦਾ ਸਾਜ਼ ਬਾਜ਼, ਕੱਪੜਾ ਲੀੜਾ ਲੈ ਲਿਆ ਜਿਹੜਾ ਚਾਹੀਦਾ ਸੀ, ਤੇ ਖਾਣ ਪਾਣ ਦਾ ਇੰਤਜ਼ਾਮ ਲੈ ਲਿਆ ਕੋਲੇ ਆਪਦਾ ਬਜ਼ੁਰਗ ਰਹਿਣ ਜੋਗਰੇ ਵੀ ਮੈਂ ਇੰਨੇ ਚਿਰ 'ਚ ਉੱਥੇ ਉੱਪਰੋਂ ਆਹ ਦਾਨ ਵੀ ਕਰੂੰਗਾ, ਇਸ਼ਨਾਨ ਵੀ ਕਰੂੰਗਾ, ਬਾਹਰ ਬ੍ਰਾਹਮਣ ਲੋਕ ਆਉਣਗੇ ਉਹ ਵੀ ਧਰਮ ਜੈ ਕਹਿਣਗੇ, ਉਹਨਾਂ ਨੂੰ ਵੀ ਮਾਨ ਇੱਜ਼ਤ ਕਰਨਾ ਪਊਗਾ। ਇਹ ਸੋਚ ਕੇ ਉਹਨੇ ਆਪਦਾ ਧਨ ਪਦਾਰਥ ਜਿੰਨਾ ਕੁ ਆਪਦੇ ਜੋਗਰਾ ਸੀ ਲੈ ਲਿਆ ਆਪਦੇ ਪਾਸ। ਹੌਲੀ ਹੌਲੀ ਉਹ ਚੱਲ ਪਿਆ। ਇੱਕ ਮੰਜ਼ਿਲ ਦੋ ਮੰਜ਼ਿਲਾਂ ਕੱਢੀਆਂ ਤਾਂ ਰਸਤੇ ਦੇ ਵਿੱਚ ਇੱਕ ਭੂਤ ਸੀ ਰਹਿੰਦਾ, ਉਹ ਮਨੁੱਖਤਾ ਦਾ ਰੂਪ ਧਾਰ ਕੇ ਲਾਲੇ ਦੇ ਨਾਲ ਰਲ ਗਿਆ।
ਅੱਛਾ ਜੀ।
ਕਹਿੰਦਾ ਸੇਠ ਜੀ ਕਿੱਥੇ ਚੱਲੇ ਹੋ? ਕਹਿੰਦਾ ਗੰਗਾ ਚੱਲਿਆ ਇਸ਼ਨਾਨ ਕਰਨ ਵਾਸਤੇ। ਕਹਿੰਦਾ ਵੀ ਚੱਲਿਆ ਮੈਂ ਵੀ ਗੰਗਾ ਹੀ ਹਾਂ, ਮੈਂ ਵੀ ਇਸ਼ਨਾਨ ਕਰਨ ਵਾਸਤੇ ਚੱਲਿਆ। ਫਿਰ ਤਾਂ ਕਹਿੰਦੇ ਆਪਾਂ ਦੋ ਹੋ ਗਏ, ਸੀਗਾ ਬਣ ਗਿਆ। ਚਲੋ ਤੁਰੇ ਚੱਲਦੇ ਐਵੇਂ ਜਿਵੇਂ ਗੱਲਾਂ ਬਾਤਾਂ ਕਰਦੇ ਨਾ ਆਪਣੀ ਬਾਟ ਨਿਬੜਦੀ ਜਾਊ। ਕਦੇ ਰਾਜਾ ਤਾਂ ਭੂਤ ਗੱਲ ਤੋਰ ਰਹੇ, ਸੇਠ ਸੁਣਨ ਲੱਗ ਜੇ, ਕਦੇ ਸੇਠ ਗੱਲ ਤੋਰ ਰਹੇ, ਭੂਤ ਸੁਣਨ ਲੱਗ ਜੇ। ਐਂ ਵਟਾਂਦਰਾ ਕਰਦੇ ਕਰਦੇ ਇੱਕ ਦੋ ਮੰਜ਼ਲਾਂ ਫੇਰ ਕੱਢਤੀਆਂ। ਭੂਤ ਕਹਿੰਦਾ ਵੀ ਸੇਠਾ ਗੱਲ ਦੇਖ, ਆਪਣਾ ਸੰਗ ਤਾਂ ਹੋ ਗਿਆ ਨਾ ਬਹੁਤ ਵਧੀਆ, ਜਿੰਨਾ ਕਹੇ ਉਨਾ ਹੀ ਵਧੀਆ ਸੰਗ ਹੋ ਗਿਆ। ਕਹਿੰਦਾ ਪਰ ਮੇਰੇ 'ਚ ਇੱਕ ਨੁਕਸ ਹੈ। ਕਹਿੰਦਾ ਤੁਹਾਡੇ 'ਚ ਨੁਕਸ ਕੀ ਹੈ? ਕਹਿੰਦਾ ਮੇਰੇ ਦਰਦ ਉੱਠਦਾ ਹੈ, ਜਦੋਂ ਦਰਦ ਉੱਠ ਖੜਿਆ ਫੇਰ ਕਹਿੰਦਾ ਮੈਂ ਸਾਂਭਣਾ ਨਹੀਂ। ਉਹ ਕਹਿੰਦਾ ਤੇਰੇ ਦਰਦ ਉੱਠ ਖੜੂ, ਮੈਂ ਕੋਈ ਪਿੰਡ ਚੋਂ ਵੈਦ ਤੋਂ ਦਵਾਈ ਬੂਟੀ ਲਿਆਊਂ, ਤੇਰਾ ਇਲਾਜ ਕਰਾਊਂ, ਮੈਂ ਕੀ ਹੋਣਾ ਤੈਨੂੰ ਇਕੱਲੇ ਨੂੰ ਛੱਡ ਕੇ ਤੁਰ ਜੂ। ਉਹ ਕਹਿੰਦਾ ਦਰਦ ਦਵਾਈਆਂ ਬੂਟੀਆਂ ਨਾਲ ਮੇਰਾ ਦਰਦ ਟਿਕਣ ਵਾਲਾ ਨਹੀਂ, ਮੇਰਾ ਤਾਂ ਜਦੋਂ ਦਰਦ ਉੱਠ ਖੜੇ, ਕਹਿੰਦਾ ਇਹ ਨਹੀਂ ਪਤਾ ਮਹੀਨਾ ਮਹੀਨਾ ਹੀ ਚੱਲੀ ਜਾਵੇ, ਇਹ ਨਹੀਂ ਪਤਾ ਦੋ ਮਹੀਨੇ ਹੀ ਚੱਲੀ ਜਾਵੇ। ਕਹਿੰਦਾ ਇਹੋ ਜਿਹਾ ਦਰਦ ਕੀ ਹੈ ਉਹ ਜਿਹੜਾ ਐਡਾ ਲੰਬਾ ਤੇਰਾ ਦਰਦ? ਕਹਿੰਦਾ ਐਂ ਹੈ ਕੁਦਰਤ ਦਾ ਖੇਲ ਨੇ, ਕਹਿੰਦਾ ਪਰਮਾਤਮਾ ਜਿਵੇਂ ਕਰਦੇ ਉਵੇਂ ਹੋਣਾ ਪੈਂਦਾ।
ਕਹਿੰਦਾ ਵੀ ਠੀਕ ਹੈ, ਚਲੋ। ਕਹਿੰਦਾ ਕਿਉਂ ਗੰਗਾ ਮਾਈ ਤੇ ਚੱਲਿਆ, ਕਿਉਂ ਉੱਠੂ? ਕਹਿੰਦਾ ਕਹਿੰਦਾ ਤਾਂ ਮੈਂ ਵੀ ਹਾਂ, ਪਰ ਕੁਦਰਤ ਵੱਲੋਂ ਗੇੜ ਹੈ ਕੋਈ, ਉਹਨੂੰ ਕੀ ਕੀ ਕਰੂੰਗਾ। ਉਹ ਇੱਕ ਅੱਧੀ ਮੰਜ਼ਿਲ ਐਂ ਗੱਲਾਂ ਕਰਦਿਆਂ ਨੇ ਹੋਰ ਕੱਢਤੀ। ਭੂਤ ਕਹਿੰਦਾ ਆਹ ਲੈ ਵੀ ਮੇਰੇ ਤਾਂ ਉੱਠ ਖੜਿਆ ਦਰਦ, ਮੇਰੇ ਤਾਂ ਦਰਦ ਉੱਠ ਖੜਿਆ। ਉਹ ਕਹਿੰਦਾ ਫਿਰ ਮੈਂ ਦਵਾਈ ਬੂਟੀ ਲੈਣਾ। ਕਹਿੰਦਾ ਨਾ, ਦਵਾਈਆਂ ਬੂਟੀਆਂ ਨਾ ਹਲਣ ਹਟਣ ਵਾਲੀ। ਸੇਠਾ, ਮੇਰੇ ਕਰਮਾਂ 'ਚ ਗੰਗਾ ਦਾ ਨਹਾਉਣ ਨਹੀਂ ਹੈ, ਤੂੰ ਹੁਣ ਜਾ, ਮੈਂ ਤਾਂ ਔਖਾ ਸੌਖਾ ਮੇਲਦਾ ਐਵੇਂ ਜਿਵੇਂ ਘਰ ਨੂੰ ਹੀ ਮੁੜੂੰ, ਤੇ ਤੂੰ ਵਗ ਜਾ, ਤੂੰ ਨਾ ਜਾ, ਮੇਰੇ ਕਰਮਾਂ 'ਚ ਗੰਗਾ ਦਾ ਇਸ਼ਨਾਨ ਹੈ ਨਹੀਂ। ਹੁਣ ਚੰਗੇ ਭਲੇ ਆ ਕਿੰਨੀਆਂ ਮੰਜ਼ਿਲਾਂ ਕੱਢ ਲਈਆਂ ਆਪਾਂ ਨੇ, ਇਹ ਕੀ ਪਤਾ ਤੀ ਇੱਥੇ ਆ ਕੇ ਉੱਠ ਖੜਾ। ਉਹ ਕਹਿੰਦਾ ਉਹ ਇਹੋ ਜਿਹੇ ਦਰਦ ਕੀ ਹੈ, ਮੈਂ ਦਵਾਈ ਲਿਆਉਣਾ। ਕਹਿੰਦਾ ਦਵਾਈਆਂ ਨਾਲ ਹਟਦਾ ਨਹੀਂ, ਜੇ ਹਟਦਾ ਹੋਵੇ ਮੈਂ ਤੈਨੂੰ ਕਹਿ ਦਿਆਂ ਵੀ ਦਵਾਈ ਲਿਆ ਸੇਠਾ, ਮੈਂ ਇੱਥੇ ਪਿਆ, ਤੂੰ ਜਾ ਵਗ ਜਾ। ਕਹਿੰਦਾ ਵੀ ਤੇਰੀ ਮਰਜ਼ੀ ਹੈ। ਸੇਠ ਗਾਹਾਂ ਤੁਰ ਗਿਆ, ਭੂਤ ਉੱਥੋਂ ਵਾਪਸ ਮੁੜ ਪਿਆ। ਵਾਪਸ ਮੁੜ ਕੇ ਹੁਣ ਜਿੰਨੀਆਂ ਕੁ ਮੰਜ਼ਿਲਾਂ ਹੋ ਗਏ ਤੇ ਪੰਜ ਸੱਤ ਦਿਨਾਂ ਚ ਆਉਂਦਾ ਆ ਗਿਆ। ਉਹਨੇ ਲਾਲੇ ਦਾ ਰੂਪ ਧਾਰ ਲਿਆ। ਸਾਰੀ ਕਬੀਲਦਾਰੀ ਪੁੱਛ ਲਈ ਲਾਲੇ ਤੋਂ ਵੀ ਮੁੰਡੇ ਕਿੱਥੇ ਵਿਆਹੇ ਨੇ, ਕੁੜੀਆਂ ਕਿੱਥੇ ਵਿਆਹੀਆਂ ਨੇ, ਸਾਰਾ ਕੁਛ ਪੁੱਛ ਲਿਆ ਉਹਨਾਂ, ਗੱਲਾਂ ਬਾਤਾਂ ਤੋਰ ਤੋਰ ਕੇ ਤੋਰ ਕੇ ਪੁੱਛ ਕੇ ਸਾਰਾ ਕੁਛ, ਸਾਰੀ ਕਬੀਲਦਾਰੀ ਪੁੱਛ ਲਈ, ਬਈਆਂ ਦਾ ਖਰਚ ਪੁੱਛ ਲਿਆ ਵੀ ਕਿੰਨੇ ਕਿਸ ਵਹੀ ਦੇ ਨੇ, ਕਿੰਨੇ ਕਿਸ ਵਹੀ ਦੇ ਨੇ। ਭੂਤ ਨੇ ਉਸੇ ਲਾਲੇ ਦਾ ਰੂਪ ਧਾਰ ਕੇ ਭੂਤ ਘਰੇ ਆ ਵੜਿਆ। ਰਾਹ ਚੋਂ ਕੇਲਿਆਂ ਦੀ ਦਰਜਨ ਲੈ ਲਈ, ਕੋਈ ਸੇਬ ਦੀ ਲੈ ਲਈ, ਉਹ ਲੈ ਵੜਿਆ ਵੀ ਬਾਹਰੋਂ ਆਏ ਆ। ਜਾ ਵੜਿਆ ਘਰੇ, ਜਾ ਬਾਗੀ ਬਾਈ ਤੂੰ ਇੰਨੀ ਚਿਰ 'ਚ ਹੀ ਕਰਿਆ ਆ, ਨਹਾਉਣ ਕਰਿਆ ਆ?
ਅੱਛਾ ਜੀ।
ਉਹ ਕਹਿੰਦਾ ਨਹਾਉਣ ਕਾਹਦਾ ਕਰਿਆ ਭਾਈ, ਮੈਂ ਹੋ ਗਿਆ ਢਿੱਲਾ। ਕਹਿੰਦਾ ਜਦੋਂ ਮੈਂ ਢਿੱਲਾ ਹੋ ਗਿਆ, ਮੈਂ ਸੋਚਿਆ ਦਵਾਈ ਬੂਟੀ ਵੀ ਲਈ, ਸਭ ਕੁਛ ਕਰਾਇਆ, ਪਰ ਨਾ ਮੈਨੂੰ ਤਾਂ ਮੇਰਾ ਤਾਂ ਉਦੋਂ ਵੀ ਵਿਗੜ ਗਿਆ ਸਰੀਰ। ਕਹਿੰਦਾ ਮੈਂ ਸੋਚਿਆ ਮਨਾ ਕਿਤੇ ਗਾਹਾਂ ਰਾਹ 'ਚ ਹੀ ਜਾਨ ਨਿਕਲ ਗਈ, ਨਾ ਮੁੰਡਿਆਂ ਨੂੰ ਪਤਾ ਨਾ ਕਿਸੇ ਹੋਰ ਕੁੜੀ ਨੂੰ ਪਤਾ, ਆਪਾਂ ਤਾਂ ਵਾਪਸੀ ਵਗ ਚੱਲ ਕਿਤੇ ਫੇਰ ਸਹੀ, ਫੇਰ ਨਹਾ ਜਾਂਗੇ। ਚੱਲ ਬਾਈ ਤੇਰੀ ਮਰਜ਼ੀ ਹੋ ਗਈ। ਉਹ ਮੁੰਡੇ ਉਹ ਫਲਾਨੀ ਬਈ, ਉਹ ਹਾਂ ਜੀ ਉਵੇਂ ਹੈ, ਫਲਾਨਾ ਆਏ ਤਿਮਕਾ, ਸਾਰਾ ਸਾਰੀਆਂ ਗੱਲਾਂ ਐਨ ਜਚਾਤੀਆਂ ਸਠਾਣੀ ਤੱਕ ਵੀ ਸਾਡਾ ਪਿਓ ਸਾਡੇ ਕੋਲ ਆ ਗਿਆ, ਉਹੀ ਰੂਪ ਉਹੀ ਜੀ ਕਰ ਲਿਆ ਸਾਰਾ ਕੁਛ ਭੂਤ ਨੇ। ਉਹ ਹੁਣ ਲਾਲੇ ਕਹਿੰਦੇ ਆਸ ਗੁਆਂਢ ਦੇ ਪੁੱਛਣ ਲੱਗੇ, ਸੇਠਾ ਤੂੰ ਤਾਂ ਗਿਆ ਸੀਗਾ ਆਪਣਾ ਗੰਗਾ ਜੀ ਨਹਾਉਣ ਗਿਆ ਸੀ। ਉਹ ਕਹਿੰਦਾ ਭਾਈ ਮੈਂ ਢਿੱਲਾ ਹੋ ਗਿਆ ਰਾਹ 'ਚ, ਰਾਹ 'ਚ ਢਿੱਲਾ ਹੋਣ ਦੇ ਨਾਤੇ ਕਹਿੰਦਾ ਫਿਰ ਮੈਂ ਤਾਂ ਮੁੜਿਆ ਆਇਆ। ਕਹਿੰਦਾ ਰਾਹ 'ਚੋਂ ਮੁੜਿਆ ਵੀ ਮੈਂ ਕਿਤੇ ਉੱਥੇ ਗਿਆ ਜ਼ਿਆਦਾ ਨਾ ਬਿਮਾਰ ਹੋ ਜਾਈਏ। ਚੱਲ ਸੇਠਾ ਜਦੋਂ ਫੇਰ ਕਿਤੇ ਜੋ ਲੋੜ ਪਈ ਫੇਰ ਵਗ ਜੀ, ਜਾਂ ਮੂਹਰੇ ਕੁੰਭ ਦਾ ਇਸ਼ਨਾਨ ਆਊਗਾ ਉਦੋਂ ਆਪਾਂ ਸਾਰੇ ਰਲ ਮਿਲ ਕੇ ਵਗ ਚੱਲਾਂਗੇ। ਕਹਿੰਦਾ ਵੀ ਬਸ ਮੈਂ ਹਾਂ ਹੀ ਸੋਚ ਲਿਆ, ਚੱਲ ਕੋਈ ਨਹੀਂ। ਉਹ ਰਹਿੰਦਾ ਰਿਹਾ ਐਨੇ ਮਹੀਨਾ ਦੋ ਮਹੀਨੇ ਲੰਘ ਗਏ। ਮਹੀਨਿਆਂ ਦੋ ਮਹੀਨਿਆਂ ਪਿੱਛੋਂ ਲਾਲਾ ਵੀ ਨਹਾ ਕੇ ਆਉਂਦੇ ਨੇ। ਉੱਥੇ ਹੁਣ ਗੱਦੀ ਤੇ ਭੂਤ ਬੈਠਾ ਲਾਲੇ ਵਾਲੀ ਤੇ।
ਉਹ ਲਾਲੇ ਨੇ ਮਾਲਾ ਲੈ ਲਈਆਂ, ਚੂੜੀਆਂ ਚੂੜੀਆਂ ਲੈ ਲਈਆਂ ਜਵਾਕਾਂ ਦੇ ਪਾਉਣ ਨੂੰ, ਹੋਰ ਖੇਡਾਂ ਲੈ ਲਈਆਂ, ਛੁਣਛੁਣੇ ਲੈ ਲਏ ਵੀ ਜਵਾਕ ਖੇਡਾਂ ਖੇਡਣਗੇ। ਸਾਰਾ ਮਾਲਾ ਮੂਲਾ ਲੈ ਕੇ, ਤਿਲਕ ਛਾਪੇ ਲਾ ਕੇ ਲਾਲਾ ਵੀ ਆਉਂਦਾ ਘਰ ਨੂੰ ਖੁਸ਼ੀ ਨਾਲ। ਹੁਣ ਲਾਲੇ ਨੂੰ ਕੀ ਪਤਾ ਵੀ ਗਾਹਾਂ ਭੂਤ ਬੈਠਾ। ਉਹ ਲਾਲਾ ਵੀ ਹੱਟ ਨੂੰ ਹੀ ਆ ਗਿਆ ਸਿੱਧਾ। ਜਦੋਂ ਲਾਲਾ ਹੱਟ ਨੂੰ ਸਿੱਧਾ ਆਇਆ ਤਾਂ ਅੱਗੇ ਬੈਠਾ ਭੂਤ। ਲਾਲਾ ਕਹਿੰਦਾ, ਭੂਤ ਕਹਿੰਦਾ, ਹਾਂ ਸੇਠਾ ਸੁਣਾ ਕੀ ਹਾਲ ਹੈ? ਕਹਿੰਦਾ ਵੀ ਠੀਕ ਹੈ। ਹੁਣ ਉਹ ਦੇਖਦਾ ਵੀ ਕੋਈ ਕਿਸੇ ਪਾਸੋਂ ਆਇਆ ਹੋਣਾ। ਉਹ ਲਾਲਾ ਧਰ ਕੇ ਗਠੜੀ ਬਹਿ ਗਿਆ ਵਿੱਚ ਹੱਟ ਦੇ। ਉਹ ਕਹਿੰਦਾ ਗਠੜੀ ਕੀ ਧਰ ਲਈ ਇਹ? ਭੂਤ ਕਹਿੰਦਾ। ਉਹ ਕਹਿੰਦਾ ਧਰਾਂ ਨਾ, ਮੁੰਡੇ ਮੇਰੇ ਆ ਜਾਣਗੇ, ਮੈਂ ਗਠੜੀ ਲੈ ਜਾਣਗੇ ਘਰ ਨੂੰ ਚੱਕ ਕੇ। ਕਹਿੰਦਾ ਕਿਹਦੇ ਮੁੰਡੇ? ਕਹਿੰਦਾ ਮੇਰੇ। ਕਹਿੰਦਾ ਤੇਰੇ ਤੇਰਾ ਮੁੰਡੇ 'ਚ ਕੀ ਆ ਓਏ? ਮੁੰਡੇ ਮੇਰੇ, ਘਰ ਵਾਲਾ ਮੈਂ, ਤੂੰ ਕਿੱਥੋਂ ਆ ਗਿਆ? ਪੋਟਲੀ ਜਿਹੀ ਧਰ ਕੇ ਘਰ ਵਾਲਾ ਬਣਦਾ ਹੈ? ਚੱਕ ਆਪਦੀ ਪੋਟਲੀ ਜਿਹੀ ਲੈ ਆ ਕਿਸੇ ਪਾਸੇ, ਜਿੱਧਰੋਂ ਆਇਆ ਉੱਧਰ ਹੀ ਤੁਰ ਜਾ। ਉਹ ਕਹਿੰਦਾ ਓਏ ਲੋਹੜਾ ਆ ਗਿਆ, ਤੂੰ ਕੌਣ ਹੈ ਜੇ ਮੈਨੂੰ ਤਾੜਨ ਵਾਲਾ? ਮੇਰੇ ਮੁੰਡੇ, ਮੇਰਾ ਘਰ, ਮੇਰੀ ਹੱਟ, ਮੇਰੀ ਦੁਕਾਨ, ਸਾਰਾ ਕੁਛ ਮੇਰਾ, ਤੂੰ ਮੈਨੂੰ ਘਰੋਂ ਕੱਢਦਾ। ਉਹ ਕਹਿੰਦਾ ਨਾ। ਲਾਲੇ ਨੂੰ ਗੁੱਸਾ ਚੜ੍ਹ ਗਿਆ। ਲਾਲੇ ਨੇ ਕੰਨ ਤੇ ਮਾਰਿਆ ਰਖੜਾ ਧਰ ਕੇ। ਕਹਿੰਦਾ ਉਹ ਤੂੰ ਕੌਣ ਹੈ ਮੈਨੂੰ ਟੋਕਣ ਵਾਲਾ? ਜਦੋਂ ਕੰਨ ਤੇ ਭੂਤ ਦੇ ਮਾਰਿਆ, ਭੂਤ ਨੇ ਜਿਉਂ ਚੱਕਿਆ ਲਾਲੇ ਨੂੰ ਥੱਲੇ ਸਿੱਟ ਲਿਆ। ਬਹਿ ਗਿਆ ਇਹ ਕਿਤੇ, ਕਿਧਰੇ ਲੱਪੜ, ਕਿਧਰੇ ਲੱਤ, ਕਿਤੇ ਮੁੱਕੀ, ਲੱਗ ਗਿਆ ਕੁੱਟਣ। ਉਹ ਇਤਨੇ ਰੌਲਾ ਪੈ ਗਿਆ, ਬਾਜ਼ਾਰ ਦੇ ਲਾਲੇ ਇਕੱਠੇ ਹੋ ਗਏ।